ਸਤਿ ਸ਼੍ਰੀ ਅਕਾਲ ਜੀ। Punjabi Rishte Doaba ਚੈਨਲ ਤੇ ਤੁਹਾਡਾ ਸਵਾਗਤ ਹੈ। ਇਸ ਚੈਨਲ ਤੇ ਤੁਹਾਨੂੰ ਲੜਕੇ ਅਤੇ ਲੜਕੀਆਂ ਦੇ ਰਿਸ਼ਤੇ ਪਰਿਵਾਰਾਂ ਦੇ ਫੋਨ ਨੰਬਰਾਂ ਸਮੇਤ ਮਿਲਣਗੇ। ਜੇਕਰ ਤੁਸੀਂ ਵੀ ਚੈਨਲ ਤੇ ਆਪਣੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡਾ WhatsApp number ਸਤਾਨਵੇਂ ਸੱਤ ਸੌ ਪਚਾਨਵੇਂ ਨੜਿਨਵੇਂ ਚਾਰ ਸੌ ਨੱਬੇ, ਇਸ ਨੰਬਰ ਤੇ ਤੁਸੀਂ ਆਪਣਾ ਬਾਇਓਡਾਟਾ ਭੇਜ ਸਕਦੇ ਹੋ। ਅੱਜ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੜਕੀਆਂ ਦੇ ਲੈ ਕੇ ਆਏ ਹਾਂ। ਅੱਜ ਦੇ ਰਿਸ਼ਤੇ ਨੋਟ ਕਰੋ ਜੀ। ਪਹਿਲਾ ਰਿਸ਼ਤਾ ਮੋਗਾ ਏਰੀਏ ਤੋਂ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਸਟੱਡੀ ਬੀਐਸਸੀ ਨਰਸਿੰਗ। ਲੜਕੀ ਦੇ ਪਿਤਾ ਜੀ ਗੌਰਮੈਂਟ ਜੋਬ ਤੋਂ ਰਿਟਾਇਰਡ ਹਨ ਅਤੇ ਮਾਤਾ ਹਾਊਸ ਵਾਈਫ ਹੈ। ਇਹਨਾਂ ਨੂੰ ਕੈਨੇਡਾ ਦਾ ਪੀਆਰ ਜਾਂ ਸਿਟੀਜ਼ਨ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਲੜਕਾ ਜੱਟ ਸਿੱਖ ਪਰਿਵਾਰ ਤੋਂ ਹੋਵੇ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ ਨੌਂ ਅੱਠ ਇੱਕ ਚਾਰ ਦੋ ਪੰਜ ਅੱਠ ਇੱਕ ਇੱਕ ਨੌਂ। ਅਗਲਾ ਰਿਸ਼ਤਾ ਫਰੀਦਕੋਟ ਏਰੀਏ ਤੋਂ ਐਸਸੀ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ। ਲੜਕੀ ਦੇ ਪਿਤਾ ਜੀ ਗੌਰਮੈਂਟ ਜੋਬ ਐਸਬੀਆਈ ਤੋਂ ਰਿਟਾਇਰਡ ਹਨ ਅਤੇ ਮਾਤਾ ਹਾਊਸ ਵਾਈਫ ਹੈ। ਇੱਕ ਭੈਣ ਅਨਮੈਰਿਡ ਹੈ ਤੇ ਕੈਨੇਡਾ ਵਿੱਚ ਹੈ। ਲੜਕੀ ਦਾ ਭਰਾ ਅਨਮੈਰਿਡ ਹੈ ਅਤੇ ਕੈਨੇਡਾ ਵਿੱਚ ਪੀਆਰ ਹੈ। ਇਹਨਾਂ ਨੂੰ ਕੈਨੇਡਾ ਦੇ ਪੀਆਰ ਜਾਂ ਸਿਟੀਜ਼ਨ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਇਹਨਾਂ ਨੂੰ ਜਾਤੀ ਬੰਧਨ ਨਹੀਂ ਹੈ। ਅਗਰ ਲੜਕਾ ਪੰਜਾਬ ਵਿੱਚ ਹੈ ਤਾਂ ਲੜਕਾ ਡਾਕਟਰ ਲਾਈਨ ਵਿੱਚ ਹੋਵੇ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ ਨੌਂ ਜ਼ੀਰੋ ਚਾਰ ਇੱਕ ਨੌਂ ਸੱਤ ਪੰਜ ਨੌਂ ਦੋ ਪੰਜ। ਅਗਲਾ ਰਿਸ਼ਤਾ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ ਇੱਕ ਇੱਕ ਦੋ ਹਜ਼ਾਰ ਚਾਰ, ਕੱਦ ਪੰਜ ਫੁੱਟ ਪੰਜ inch, study plus two non medical. ਲੜਕੀ ਦੇ ਪਿਤਾ ਜੀ ਦੁਬਈ ਕੰਟਰੀ ਵਿੱਚ ਹਨ ਅਤੇ ਮਾਤਾ ਹਾਊਸ ਵਾਈਫ ਹੈ। ਇੱਕ ਭੈਣ ਮੈਰਿਡ ਹੈ ਅਤੇ ਭਰਾ ਅਨਮੈਰਿਡ ਹੈ। ਇਹਨਾਂ ਕੋਲ ਚਾਰ ਕਿੱਲੇ ਪ੍ਰਾਪਰਟੀ ਹੈ। ਇਹਨਾਂ ਨੂੰ ਲੜਕਾ ਐਨ ਆਰ ਆਈ ਹੋਵੇ ਅਤੇ ਜੱਟ ਸਿੱਖ ਪਰਿਵਾਰ ਤੋਂ ਹੋਵੇ। ਲੜਕਾ ਨਿਊਜ਼ੀਲੈਂਡ, ਕੈਨੇਡਾ। ਅਗਲਾ ਰਿਸ਼ਤਾ ਅੰਮ੍ਰਿਤਸਰ ਏਰੀਏ ਤੋਂ ਰਾਮਗੜ੍ਹੀਏ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ ਦੋ ਹਜ਼ਾਰ ਇੱਕ, ਕੱਦ ਪੰਜ ਫੁੱਟ ਤਿੰਨ ਇੰਚ, ਸਟੱਡੀ ਬੀਐਸਸੀ ਨਰਸਿੰਗ। ਲੜਕੀ ਦੇ ਪੀਟੀਈ ਵਿੱਚੋਂ ਸੱਤ ਬੈਂਡ ਹਨ। ਲੜਕੀ ਦੇ ਪਿਤਾ ਜੀ ਬਿਜ਼ਨਸਮੈਨ ਹਨ ਅਤੇ ਮਾਤਾ ਹਾਊਸ ਵਾਈਫ ਹੈ। ਇੱਕ ਭੈਣ ਅਨਮੈਰਿਡ ਹੈ।
ਲੜਕੀ ਪ੍ਰਾਈਵੇਟ ਜੌਬ ਕਰ ਰਹੀ ਹੈ। ਇਹਨਾਂ ਨੂੰ ਲੜਕਾ N R I, Australia, Canada, P R ਜਾਂ ਸਿਟੀਜ਼ਨ ਹੋਵੇ, ਰਿਸ਼ਤਾ ਚਾਹੀਦਾ ਹੈ। ਲੜਕਾ ਰਾਮਗੜ੍ਹੀਏ ਪਰਿਵਾਰ ਤੋਂ ਹੋਵੇ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ ਅੱਠ ਦੋ ਛੇ ਚਾਰ ਚਾਰ ਸੱਤ ਇੱਕ ਸੱਤ ਇੱਕ ਦੋ। ਅਗਲਾ ਰਿਸ਼ਤਾ ਫਰੀਦਕੋਟ ਏਰੀਏ ਤੋਂ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ ਉੱਨੀ ਸੌ ਤਰਿਆਨਵੇਂ, ਕੱਦ ਪੰਜ ਫੁੱਟ ਦੋ ਇੰਚ। ਲੜਕੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ ਅਤੇ ਸਰੀ ਏਰੀਏ ਵਿੱਚ ਰਹਿ ਰਹੀ ਹੈ। ਲੜਕੀ ਦੀ ਸਟੱਡੀ ਬੀਟੈਕ, ਐਮ ਬੀ ਏ। ਲੜਕੀ ਦੇ ਮਾਤਾ ਪਿਤਾ ਯੂ ਐਸ ਏ ਦੇ ਪੀ ਆਰ ਹਨ ਅਤੇ ਲੜਕੀ ਦੀ ਇੱਕ ਭੈਣ ਅਤੇ ਇੱਕ ਭਰਾ ਅਨਮੈਰਿਡ ਹਨ। ਲੜਕੀ ਕੈਨੇਡਾ ਵਿੱਚ ਪ੍ਰਾਈਵੇਟ ਜੌਬ ਕਰ ਰਹੀ ਹੈ। ਇਹਨਾਂ ਨੂੰ ਕੈਨੇਡਾ ਦਾ ਪੀ ਆਰ ਜਾਂ ਸਿਟੀਜ਼ਨ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਲੜਕਾ ਜੱਟ ਸਿੱਖ ਪਰਿਵਾਰ ਤੋਂ ਹੋਵੇ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਨੰਬਰ ਨੌਂ ਅੱਠ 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 ਪੰਜ ਅੱਠ ਜ਼ੀਰੋ ਚਾਰ ਨੌਂ ਛੇ। ਅਗਲਾ ਰਿਸ਼ਤਾ ਲੁਧਿਆਣਾ ਏਰੀਏ ਤੋਂ ਵਾਲਮੀਕੀ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ ਦੋ ਹਜ਼ਾਰ ਦੋ, ਕੱਦ ਪੰਜ ਫੁੱਟ ਤਿੰਨ inch, study B A, M A. ਲੜਕੀ ਦੇ ਪਿਤਾ ਜੀ ਪ੍ਰਾਈਵੇਟ ਜੌਬ ਕਰ ਰਹੇ ਹਨ ਅਤੇ ਮਾਤਾ ਹਾਊਸਵਾਈਫ ਹੈ। ਇੱਕ ਭੈਣ ਅਤੇ ਇੱਕ ਭਰਾ ਅਨਮੈਰਿਡ ਹਨ। ਲੜਕੀ ਹੋਸਪਿਟਲ ਵਿੱਚ ਪ੍ਰਾਈਵੇਟ ਜੌਬ ਕਰ ਰਹੀ ਹੈ। ਇਹਨਾਂ ਨੂੰ ਐਨ ਆਰ ਆਈ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ ਅੱਠ ਇੱਕ ਚਾਰ ਛੇ ਦੋ ਛੇ ਅੱਠ ਦੋ ਤਿੰਨ ਛੇ। ਇਹ ਸਨ ਅੱਜ ਦੇ ਸਾਡੇ ਰਿਸ਼ਤੇ। ਜੇ ਇਹਨਾਂ ਰਿਸ਼ਤਿਆਂ ਵਿੱਚੋਂ ਕੋਈ ਵੀ ਰਿਸ਼ਤਾ ਤੁਹਾਡੀ ਪ੍ਰੋਫਾਈਲ ਦੇ ਨਾਲ ਮੈਚ ਕਰਦਾ ਹੈ, ਤਾਂ ਤੁਸੀਂ ਪਰਿਵਾਰ ਨੂੰ ਫੋਨ ਕਰਕੇ ਰਿਸ਼ਤੇ ਬਾਰੇ ਗੱਲਬਾਤ ਕਰ ਸਕਦੇ ਹੋ। ਰਿਸ਼ਤਾ ਕਰਨ ਤੋਂ ਪਹਿਲਾਂ ਰਿਸ਼ਤੇ ਬਾਰੇ ਜਾਂਚ ਪੜਤਾਲ ਕਰਕੇ ਹੀ ਰਿਸ਼ਤਾ ਕਰਿਆ ਕਰੋ ਜੀ। ਸਾਡੀ ਵੀਡੀਓ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।